2027 ਦੇ ਵਿੱਚ ਸਾਡਾ ਨੁਕਸਾਨ ਹੋਏਗਾ ਸਮੁੰਦਰ ਦਾ ਰਾਜਾ ਜਿਹੜਾ ਹੈ ਉਹ ਬਾਹਰ ਆਵੇਗਾ ਤੇ ਮਹਾ ਪਰਲੋ ਦੇ ਸੰਕੇਤ ਹੁਣ ਤੋਂ ਹੀ ਹੋ ਚੁੱਕੇ ਨੇ ਦੁਨੀਆ ਖਤਮ ਹੋਣ ਦੀਆਂ ਗਤੀਵਿਧੀਆਂ ਜੜੀਆਂ ਨੇ ਤੈਅ ਹੋ ਚੁੱਕੀਆਂ ਨੇ ਸਾਡੇ ਕੋਲੇ ਸਿਰਫ 1.5 ਤੋਂ 2 ਕੁ ਸਾਲ ਬਾਕੀ ਨੇ ਤੇ ਇਹਦਾ ਸੱਚ ਕੀ ਹੈ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਧੰਗੁਰੂ ਗੋਬਿੰਦ ਸਿੰਘ ਜੀ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਸਾਧ ਸੰਗਤ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਦੁਨੀਆ ਖਤਮ ਹੋਣ ਦੇ ਸਬੂਤ ਮਿਲ ਚੁੱਕੇ 2027 ਤੱਕ ਦੀ ਭਵਿੱਖਬਾਣੀ ਦਾ ਸੱਚ ਕੀ ਹੈ ਤੇ ਪਿਆਰਿਓ ਮੈਂ ਬੇਨਤੀ ਕਰਾਂ ਕਿਸੇ ਸੱਜਣ ਦੀ ਕਿਸੇ ਵੀਰ ਦੀ ਮੈਂ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਉਹਨਾਂ ਨੇ ਕੁਝ ਤੱਥ ਤਾਂ ਜ਼ਰੂਰ ਸਾਹਮਣੇ ਰੱਖੇ ਨੇ ਉਹਨਾਂ ਤੱਥਾਂ ਨੂੰ ਜੇ ਅਸੀਂ ਸਮਝੀਏ ਤਾਂ ਆ ਕਿਉਂਕਿ ਸਮਾਂ ਅਸੀਂ 2027 ਦੀ ਗੱਲ ਕਰਦਿਆਂ ਜੇ ਏ ਨਹੀਂ ਪਤਾ ਵੀ ਪਰਮਾਤਮਾ ਕੀ ਚਾਰ ਹੈ ਉਹਦੇ ਮਨ ਦੇ ਵਿੱਚ ਕੀ ਹੈ ਤੇ ਜੇ ਪਰਮਾਤਮਾ ਨੇ ਚਾਇਆ ਤੇ ਦੁਨੀਆ ਇੱਕ ਸੈਕਿੰਡ ਦੇ ਵਿੱਚ ਖਤਮ ਹੋਏ ਇੱਕ ਸੈਕਿੰਡ ਤੋਂ ਵੀ ਘੱਟ ਸਮਾਂ ਲੱਗ ਸਕਦਾ ਹੈ ਇੰਨਾ ਜਿਹੜਾ ਆਪਾਂ ਉਹਨੂੰ ਚੈਲੰਜ ਨਹੀਂ ਕਰ ਆ ਬੀ 27 ਹਾਂ ਠੀਕ ਹੈ 27 ਤੱਕ ਦੇ ਅੰਕੜੇ ਦੇਖੇ ਜਾ ਸਕਦੇ ਨੇ ਇਹ ਤਾਂ ਕੋਈ ਵੱਖਰੀ ਗੱਲ ਨਹੀਂ ਜਿੰਨੇ ਵੀ ਮਹਾਂਪੁਰਖ ਸਾਧੂ ਸੰਤ ਬੰਦਗੀ ਵਾਲੇ ਹੋਏ ਉਹਨਾਂ ਨੇ 27 ਤੱਕ ਦਾ ਜ਼ਿਕਰ ਜ਼ਰੂਰ ਕੀਤਾ ਕਿ ਨੇ ਭਾਈ ਹੁਣ ਜਿਹੜਾ ਔਖਾ ਸੌਖਾ ਸਮਾਂ ਸੀ ਅਸੀਂ ਨਘਾਤਾ 24 ਤੱਕ ਇਦੋਂ ਅਗਲਾ ਸਮਾਂ ਜਿਹੜਾ ਨਾ ਕਹਿੰਦੇ ਬਹੁਤ ਔਖਾ ਹੋਣਾ ਹੈ ਕਈ ਕਹਿੰਦੇ ਜੀ ਇਹ ਤਾਂ ਜੀ ਗੱਪ ਹੈ ਜੀ ਇਹ ਤਾਂ ਜੀ ਸੰਤ ਮਹਾਂਪੁਰਖ ਇਦਾਂ ਗੱਲ ਕਰ ਹੀ ਨਹੀਂ ਸਕਦੇ ਪਿਆਰਿਓ ਸੰਤ ਮਹਾਂਪੁਰਖਾਂ ਦੇ ਕੀਤੇ ਹੋਏ ਬਚਨ ਕਦੇ ਖਾਲੀ ਨਹੀਂ ਜਾਂਦੇ ਤੇ ਇਹ ਗੱਲ ਯਾਦ ਰੱਖਿਓ ਵੀ ਮਹਾਂਪੁਰਖਾਂ ਦੀ ਕੀਤੀ ਹੋਈ ਕਮਾਈ ਕਰਕੇ ਸ਼ਾਇਦ ਕੁਝ ਬੰਦਗੀ ਵਾਲਿਆਂ ਕਰਕੇ ਅਸੀਂ ਜਿਹੜਾ ਹੈ ਨਿਰਵਾਹ ਹੋ ਰਿਹਾ ਹੈ ਪਰਮਾਤਮਾ ਨੇ ਦੁਨੀਆਸ਼ਾਹ ਦੇ ਇਸੇ ਕਰਕੇ ਖਤਮ ਨਹੀਂ ਕੀਤੀ ਵੀ ਇੱਥੇ ਕੁਝ ਬੰਦਗੀ ਵਾਲੇ ਹਨ ਤੇ ਜਿਹੇ ਹਿਸਾਬ ਨਾਲ ਸਾਡੇ ਕੰਮ ਨੇ ਤੇ ਮੈਨੂੰ ਲੱਗਦਾ ਵੀ ਪਰਮਾਤਮਾ ਸਭ ਤੋਂ ਪਹਿਲਾਂ ਸਾਨੂੰ ਖਤਮ ਕਰੇ ਜਿਹੜੇ ਹਿਸਾਬ ਨਾਲ ਅੱਜ ਦੁਨੀਆ ਦੇ ਉੱਪਰ ਅਪਰਾਧ ਨੇ ਕ੍ਰਾਈਮ ਨੇ ਇੱਥੇ ਗੁਰੂ ਸਾਹਿਬ ਦੀ ਬੇਅਦਬੀ ਹੈ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਰੇਪ ਹੋ ਰਹੇ ਨੇ ਤੇ ਵੱਡੇ-ਵੱਡੇ ਜਿਹੜੇ ਲੋਕ ਕ੍ਰਾਈਮ ਕਰਕੇ ਕਿੱਥੇ-ਕਿੱਥੇ ਤੱਕ ਬੈਠੇ ਨੇ ਤੇ ਸਾਡੇ ਦੇਸ਼ ਨੂੰ ਵੱਧ ਖਤਰਾ ਜਿਹੜਾ ਹੈ ਉਹਨਾਂ ਲੋਕਾਂ ਤੋਂ ਆਏ ਜਿਹੜੇ ਲੋਕ ਅੱਜ ਆਪਣੇ ਆਪ ਨੂੰ ਅਮੀਰ ਬਣਾਉਣ ਦੇ ਚੱਕਰ 'ਚ ਗਰੀਬੀ ਦਾ ਘਾਣ ਕਰੀ ਜਾ ਰਹੇ ਨੇ ਗਰੀਬਾਂ ਨੂੰ ਹੀ ਖਤਮ ਗਰੀਬੀ ਨੂੰ ਹਟਾਓ ਨਹੀਂ ਗਰੀਬਾਂ ਨੂੰ ਹਟਾਓ ਮੇਰੀ ਬੇਨਤੀ ਨੂੰ ਸਮਝਣ ਦਾ ਯਤਨ ਕਰਿਓ ਜੋ ਮੈਂ ਕਹਿਣਾ ਚਾਹੁੰਦਾ ਮੇਰੇ ਕਹਿਣ ਤੋਂ ਭਾਵ ਦੁਨੀਆ ਖਤਮ ਹੋ ਰਹੀ ਹੈ ਦੁਨੀਆ ਖਤਮ ਹੋਣ ਦੇ ਕਿਰ ਜਿਹੜਾ ਲਵਾਈਥਨ ਹੈ ਨਾ ਸਮੁੰਦਰ ਦਾ ਰਾਜਾ ਉਹ ਬਾਹਰ ਆਏਗਾ ਸਮੁੰਦਰ ਤੋਂ ਛੋਟੀਆਂ-ਛੋਟੀਆਂ ਜਲ ਮੱਛੀਆਂ ਵੀ ਜਿਹੜੀਆਂ ਨੇ ਉਹ ਬਾਹਰ ਆ ਜਾਣਗੀਆਂ ਜਿਨ੍ਹਾਂ ਨੇ ਮਨੁੱਖ ਨੂੰ ਖਾਣਾ ਸ਼ੁਰੂ ਕਰ ਦੇਣਾ ਤੇ ਮਹਾ ਪਰਲੋ ਵੱਡੇ ਹੜ ਐਸਾ ਪਾਣੀ ਐਸੇ ਹੜ ਆਉਣਗੇ ਜਿਹਦੇ ਨਾਲ ਹਰ ਘਰ ਜਿਹੜਾ ਹੈ ਉਹ ਤਬਾਹ ਹੋ ਜਾਏਗਾ ਵੱਡੀ ਤੋਂ ਵੱਡੀ ਬਿਲਡਿੰਗ ਜਿਹੜੀ ਹੈ ਉਹ ਇਦਾਂ ਕਾਗਜ਼ ਦੇ ਘਰ ਵਾਂਗੂ ਖਿਲਰ ਜਾਏਗੀ ਪਾਣੀ ਨੇ ਇੰਨੀ ਤਬਾਹੀ ਮਚਾਉਣੀ ਐ ਮੈਂ ਸ਼ਾਇਦ ਸੁਣਿਆ ਸੀ ਅੱਜ ਤੋਂ ਬਹੁਤ ਸਾਲ ਪਹਿਲਾਂ ਕਹਿੰਦੇ ਜੀ ਪਟਿਆਲੇ ਨੂੰ ਭਵਿੱਖਬਾਣੀ ਹੋਈ ਹੋਈ ਐ ਵੀ ਪਟਿਆਲਾ ਜਿਹੜਾ ਨਾ ਉਹ ਪਾਣੀ ਨਾਲ ਹੀ ਖਤਮ ਹੋਏਗਾ ਪਾਣੀ ਨਾਲ ਮਰਨਾ ਸੋ ਇਹ ਚਲੋ ਗੱਲ ਆਊਟ ਜਾਪਦੀ ਐ ਪਰ ਇਥੇ ਤੇ ਸਾਰੇ ਸੰਸਾਰ ਦੀ ਗੱਲ ਹੀ ਹੋ ਗਈ ਵੀ ਪਾਣੀ ਨਾਲ ਹੀ ਖਤਮ ਹੋਣਾ ਹੈ ਮਹਾ ਪਰਲੋ ਤੇ ਫਿਰ ਪਾਣੀ ਹੈ ਮਹਾ ਪਰਲੋ ਤੇ ਫਿਰ ਉਹਦੇ ਨਾਲ ਹੀ ਹੋਣੀ ਹੈ ਜਿਹੜਾ 12-12 ਕੋ ਤੇ ਦੀਵਾ ਜਗਣ ਦੀ ਗੱਲ ਹੈ ਨਾ ਫਿਰ ਮਹਾ ਪੁਰਖਾਂ ਦੇ ਬਚਨ ਕੀਤੇ ਹੋਏ ਤੇ ਸ਼ਾਇਦ ਮੈਨੂੰ ਲੱਗਦੀ ਐ ਫਿਰ ਏਦਾਂ ਹੋਣਗੇ ਜ਼ਰੂਰ ਏਦਾਂ ਹੋਏਗਾ ਕਿਉਂਕਿ ਪਾਣੀ ਨੇ ਸਭ ਕੁਝ ਤਹਿਸ ਨਹਿਸ ਕਰ ਦੇਣਾ ਇੱਥੇ ਰੱਬ ਦੇ ਪਿਆਰੀ ਬਚਣਗੇ 12-12 ਕੋ 12 ਕੋ ਮਤਲਬ ਕਿ 45 ਤੋਂ 48 ਕਿਲੋਮੀਟਰ ਤੱਕ ਜਿਹੜਾ ਹੈ ਇਤੇ ਸਾਨੂੰ ਕੋਈ ਗੁਰਸਿੱਖ ਪਿਆਰਾ ਕੋਈ ਮਿਲੇਗਾ ਤੇ ਉਤੇ ਦੀਵਾ ਜਗਣਾ ਤੇ ਉਥੋਂ ਸਾਨੂੰ ਸ਼ਾਇਦ ਕੁਝ ਸਹਾਇਤਾ ਕੁਝ ਮਦਦ ਮਿਲ ਜਾਏ ਉਦੋਂ ਨੇੜੇ ਤੇੜੇ ਕੁਝ ਨਹੀਂ ਹੋਣਾ ਇਹ ਇਹ ਚੀਜ਼ ਨੂੰ ਸਮਝਿਓ ਇਹ ਕਈ ਲੋਕ ਇਹਨਾਂ ਮਜ਼ਾਕ ਜਾਂ ਲਹਿਜੇ ਚ ਲੈ ਕੇ ਜਾਂਦੇ ਨੇ ਮਜ਼ਾਕ ਹੀ ਆਏ ਰੂੜੀ ਹੋਣ ਲੱਗਿਆ ਜੀ ਐਡੀ ਵੱਡੀ ਦੁਨੀਆ ਜੀ ਫਲਾਣਾ ਜੀ ਜਦੋਂ ਪ੍ਰਮਾਤਮਾ ਖਤਮ ਕਰਨ ਤੇ ਆਵੇ ਕਰੋਨਾ ਕਾਲ ਦਿਓ ਚਾਹੇ ਡਾਕਟਰਾਂ ਦੀ ਸਾਜ਼ਿਸ਼ ਸੀ ਚਾਹੇ ਕਿਸੇ ਦੀ ਸਾਜ਼ਿਸ਼ ਸੀ ਕਿੰਨੀ ਦੁਨੀਆ ਦਾ ਘਾਣ ਤੇ ਉਦੋਂ ਹੀ ਹੋ ਗਿਆ ਕਿੰਨੇ ਲੋਕ ਤੇ ਉਦੋਂ ਹੀ ਮਰ ਗਏ ਅਸੀਂ ਕਿਸੇ ਨੂੰ ਕੀ ਦਸੀਏ ਕਿ ਸਾਡੇ ਸਾਹਮਣੇ ਜੋ ਆંકੜੇ ਮਿਲਦੇ ਨੇ ਉਹ ਇਹੋ ਨੇ ਕਿ 2020 ਦੇ ਵਿੱਚ ਕਿੰਨਾ ਤੇ ਨੁਕਸਾਨ ਸਾਡਾ ਹੋ ਹੀ ਚੁੱਕਿਆ ਤੇ ਉਹ ਕਰੋਨਾ ਕਾਲ ਉਹ ਇੱਕ ਮਹਾਮਾਰੀ ਦੇ ਅੰਦਰ ਹੀ ਹੋਇਆ ਤਾਂ ਸਾਰਾ ਕੁਝ ਅੱਜ ਵੀ ਕੋਵਿਡ ਦੇ ਟੈਸਟ ਹੁੰਦੇ ਨੇ ਸਾਰਾ ਕੁਝ ਹੁੰਦਾ ਹੈ ਰਿਪੋਰਟਾਂ ਹੁੰਦੀਆਂ ਨੇ ਔਰ ਕਿਤੇ ਨਾ ਕਿਤੇ ਅੱਜ ਵੀ ਡਰ ਹੈ ਉਦੋਂ ਲੋਕ ਕਿੰਨੇ ਡਰ ਗਏ ਉਹਨਾਂ ਨੇ ਆਪਸੀ ਸਾਂਝਾਂ ਸਾਰੀਆਂ ਰਿਸ਼ਤੇ ਨਾਤੇਦਾਰੇ ਸਾਰੇ ਤੋੜ ਦਿੱਤੇ ਕਹਿੰਦੇ ਘਰੇ ਨਾ ਆਓ ਜੀ ਇੱਕ ਦੂਜੇ ਦੇ ਘਰ ਨਾ ਜਾਓ ਜੀ ਹੱਥ ਮਿਲਾਉਣ ਤੇ ਡਿਸਟੈਂਸ ਇਹ ਲੋਕ ਤੇ ਅੱਜ ਹੱਥ ਮਿਲਾਉਣ ਦੇ ਡਿਸਟੈਂਸ ਮੰਗਦੇ ਸੀ ਵੀ ਹਾਂ ਹੱਥ ਨਾ ਮਿਲਾਓ ਪਰ ਸਤਿਗੁਰੂ ਨੇ ਤਾਂ ਸਾਨੂੰ ਪਹਿਲਾਂ ਹੀ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਣ ਦਾ ਆਦੇਸ਼ ਦਿੱਤਾ ਸਤਿਗੁਰੂ ਨੂੰ ਪਤਾ ਸੀ ਵੀ ਐਸਾ ਸਮਾਂ ਆਏਗਾ ਭਾਈ ਐਸਾ ਸਮੇਂ ਨੇ ਜ਼ਰੂਰ ਆਉਣਾ ਹੈ ਸਾ ਸੰਗਤ ਇਹ ਬਹੁਤ ਵੱਡੀਆਂ ਗੱਲਾਂ ਨੇ ਸਤਿਗੁਰੂ ਨੇ ਜੋ ਕੁਝ ਕੀਤਾ ਬਿਲਕੁਲ ਸੋਚ ਸਮਝ ਕੇ ਕੀਤਾ ਜਿਹੜੇ ਡਿਸੀਜਨ ਲਏ ਨੇ ਸਤਿਗੁਰਾਂ ਨੇ ਪਿਆਰਿਓ ਸਤਿਗੁਰਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਾਂ ਨੂੰ ਫਤਿਹ ਦਿੱਤੀ ਨਾ ਅੱਜ ਕੱਲ ਦੇ ਫਤੇ ਵੀ ਸ਼ੋਰਟ ਹੋ ਗਈ ਫਤੇ ਜੀ ਫਤੇ ਹਾਂਜੀ ਹਾਂ ਹਾਂਜੀ ਹਾਂ ਗੁਰ ਫਤੇ ਜੀ ਐਦਾਂ ਅਸੀਂ ਸ਼ੋਰਟ ਜੀ ਕਰਤਾ ਸਾਰਾ ਕੁਝ ਪਰ ਸਤਗੁਰੂ ਕਹਿੰਦੇ ਅੱਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ ਕਿਨੇ ਜਿਹੜਾ ਵੀ ਅੱਗੋਂ ਆਉਂਦਾ ਜੇਕਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਮੇਰਾ ਉਹਦੇ ਬੰਨੀ ਮੁਖ ਹੈ ਜਿਹੜਾ ਬਾਅਦ ਚ ਮੰਨਦਾ ਕਹਿੰਦੇ ਉਹਦੇ ਕਿੰਨੀ ਮੇਰਾ ਸੱਜਾ ਮੋਢਾ ਹੈ ਜਿਹੜਾ ਮੰਨਦਾ ਹੀ ਨਹੀਂ ਤੇ ਉਹਦੇ ਕਿੰਨੀ ਤੇ ਫਿਰ ਪਿੱਠ ਹੋ ਗਈ ਗੁਰੂ ਦੀ ਹੁਣ ਕਹਿਣ ਤੋਂ ਭਾਵ ਕਿ ਆਪਾਂ ਸਤਗੁਰੂ ਨੇ ਦੋਵੇਂ ਹੱਥ ਜੋੜ ਕੇ ਸਾਨੂੰ ਫਤਿਹ ਬੁਲਾਉਣ ਲਈ ਕਿਹਾ ਇੱਕ ਦੂਜੇ ਦਾ ਅਦਬ ਸਤਕਾਰ ਕਰਨ ਦੇ ਲਈ ਮੰਨ ਲਓ ਕਿਸੇ ਦੇ ਘਰੇ ਮਰਗ ਹੋਈ ਹੈ ਉਥੇ ਜਾ ਕੇ ਕੀ ਆਪਾਂ ਗੁੱਡ ਮਾਰਨਿੰਗ ਗੁੱਡ ਆਫਟਰਨੂਨ ਜਾਂ ਫਿਰ ਗੁੱਡ ਨਾਈਟ ਕਹਿ ਸਕਦੇ ਹਾਂ ਉਥੇ ਜਾ ਕੇ ਜੇ ਆਪਾਂ ਫਤਿਹ ਬੁਲਾਵਾਂਗੇ ਤੇ ਸੁਣਨ ਵਾਲੇ ਨੂੰ ਵੀ ਤਰਵਾਸ ਮਿਲੇਗਾ ਤੇ ਸਾਡਾ ਤਾਂ ਫਿਰ ਜਿਹੜੋ ਹੈ ਹੈ ਤੇ ਇਹ ਤਾਂ ਆਪਾਂ ਸਮਝਦੇ ਹਾਂ ਨਾ ਫਤਿਹ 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 ਦਾ ਗੁਰੂ ਦੀ ਹੈ ਨਾ ਆ ਜਿਹੜੇ ਵਰਡ ਨੇ ਨਾਉਣ ਵਰਡੇ ਤਾਂ ਸਾਡੇ ਆਪਣੇ ਬਣਾਏ ਹੋਏ ਨੇ ਮੇਰੇ ਕਹਿਣ ਤੋਂ ਭਾਵ ਕਿ ਸਤਿਗੁਰੂ ਨੇ ਦੂਰ ਅੰਦੇਸ਼ੀ ਤੱਕ ਕੇ ਹੀ ਸਾਨੂੰ ਸਭ ਕੁਝ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਦਾ ਫੈਸਲਾ ਸਤਿਗੁਰੂ ਦਾ ਬਿਲਕੁਲ ਸਹੀ ਸੀ ਪਿਆਰਿਓ ਇੱਥੇ ਜੇ ਸਿਸਟਮ ਚੱਲਦਾ ਰਹਿੰਦਾ ਨਾ ਦੇਹ ਨੂੰ ਗੱਦੀ ਦਿੱਤੀ ਜਾਂਦੀ ਇੱਥੇ ਲੋਕਾਂ ਨੇ ਕਟਵੱਟ ਕੇ ਮਰਦਿਆ ਕਰਨਾਂ ਦੀ ਅੱਜ ਤੇ ਗੋਲਕ ਪਿੱਛੇ ਲੜਾਈ ਹੁੰਦੀ ਆ ਫਿਰ ਗੁਰੂ ਬੰਨ ਪਿੱਛੇ ਲੜਾਈ ਹੋਇਆ ਕਰਨੀ ਸੀ ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨੰਦੇੜ ਸਾਹਿਬ ਦੀ ਧਰਤੀ ਤੇ 1708 ਦੇ ਵਿੱਚ ਜੇ ਗੁਰਤਾ ਗੱਦੀ ਦਿੱਤੀ ਹੈ ਤਾਂ ਕੁਝ ਸੋਚ ਸਮਝ ਕੇ ਬੜੀ ਦੂਰ ਅੰਦੇਸ਼ੀ ਨਾਲ ਗੁਰਤਾ ਗੱਦੀ ਦਿੱਤੀ ਮੇਰੇ ਕਹਿਣ ਤੋਂ ਭਾਵ ਕਿ 2027 ਦੇ ਵਿੱਚ ਦੁਨੀਆ ਖਤਮ ਹੋਏਗੀ ਥੋੜਾ ਜਿਹਾ ਬੇਨਤੀ ਨੂੰ ਸਮਝਿਓ 2027 ਦੇ ਵਿੱਚ ਉਹ ਕਹਿੰਦੇ ਵੀ 2027 ਦੇ ਵਿੱਚ ਦੁਨੀਆ ਨੇ ਖਤਮ ਹੋ ਜਾਣਾ ਮੈਂ ਬੇਨਤੀ ਕਰਾਂ ਵੀ 2027 ਤਾਂ ਚਲੋ ਖਤਮ ਹੋਏਗੀ ਦੁਨੀਆ ਪਰਮਾਤਮਾ ਦੀ ਮੌਜ ਹੈ ਜਦੋਂ ਮਰਜ਼ੀ ਹੋ ਜਾਏ ਤੇ ਆਪਾਂ ਨੂੰ ਤਿਆਰੀ ਰੱਖਣੀ ਪੈਗੀ ਤਿਆਰੀ ਕਿਹੜੀ ਉਹ ਸਤਿਗੁਰੂ ਅੱਗੇ ਅਰਦਾਸ ਕਰੀਏ ਸਤਿਗੁਰੂ ਕਿਰਪਾ ਕਰਿਓ ਇੱਕ ਮਹਾਂਪੁਰਖ ਹੋਏ ਪਿਆਰਿਓ ਬڑے ਬੰਦਗੀ ਵਾਲੇ ਮੈਨੂੰ ਉਹਨਾਂ ਦਾ ਨਾਮ ਪਤਾ ਨਹੀਂ ਵੀ ਨਾਮ ਕੀ ਹੈ ਉਹਨਾਂ ਨੇ ਇੱਕ ਗੱਲ ਕਹੀ ਸੀ ਕਹਿੰਦੇ ਆਪਣੇ ਘਰਾਂ ਦੇ ਵਿੱਚ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ ਕਿਤੇ ਇਹ ਨਾ ਹੋਵੇ ਕਿ ਨੇ ਉਤੋਂ ਮਹਾ ਪਰ ਲੋ ਆ ਜਾਏ ਤੇ ਤੁਸੀਂ ਲੋਕ ਖਾਣ ਕਿੰਨੀਓ ਵੀ ਤਰਸਜੋ ਤੇ ਤੁਹਾਡੇ ਘਰੇ ਆਟਾ ਵੀ ਨਾ ਹੋਵੇ ਇੱਕ ਇੱਕ ਦੂਜੇ ਦੀ ਮਦਦ ਕਰੋ ਸਹਾਇਤਾ ਕਰੋ ਅੱਜ ਤੁਸੀਂ ਨਫ਼ਰਤਾਂ ਕਰਦੇ ਹੋ ਇੱਕ ਦੂਜੇ ਤੋਂ ਕਹਿੰਦੇ ਜਦੋਂ ਤੁਹਾਡੇ ਤੇ ਵਕਤ ਪੈਣਾ ਨਾ ਤੁਸੀਂ ਇੱਕ ਦੂਜੇ ਦਾ ਸਾਥ ਲਭੋਗੇ ਸਾਥ ਅੱਜ ਵਿਗਾੜੋ ਨਾ ਬਣਾਓ ਜਿੰਨਾ ਹੋ ਸਕਦਾ ਜੇ ਦੁਨੀਆ ਖਤਮ ਹੋਣ ਤੇ ਆ ਗਈ ਸਾਸੰਗਤ ਬਚੇਗੀ ਕਿਵੇਂ ਜਦੋਂ ਅਸੀਂ ਇੱਕ ਜੋ ਢੋਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਗੁਰੂ ਅੱਗੇ ਅਰਦਾਸ ਕਰਾਂਗੇ ਸਤਗੁਰੂ ਕਿਰਪਾ ਕਰੋ ਇਹ ਦੁਨੀਆ ਇਹ ਸੰਸਾਰ ਇਹ ਸਭ ਕੁਝ ਖਤਮ ਨਾ ਕਰੋ ਇਹਨੂੰ ਨਸ਼ਤ ਨਾ ਕਰੋ ਸਤਗੁਰੂ ਕਿਰਪਾ ਕਰੋ ਸਾਡੇ ਤੇ ਮਿਹਰ ਕਰੋ ਕਿਉਂਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਇਥੇ ਜਿਹੜੇ ਜਨ ਬਣ ਕੇ ਅਰਦਾਸ ਕਰਦੇ ਨੇ ਉਹਨਾਂ ਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ ਪਿਆਰਿਓ ਇਸ ਗੱਲ ਨੂੰ ਜੜਾ ਸਮਝਣ ਦਾ ਯਤਨ ਕਰਿਓ ਪ੍ਰਿਆਸ ਕਰਿਓ ਦੁਨੀਆ ਨੇ ਖਤਮ ਹੋਣਾ ਜਿਹੜੇ ਮਰਜ਼ੀ ਤਰੀਕੇ ਨਾਲ ਹੋਵੇ ਪ੍ਰਮਾਤਮਾ ਤਰੀਕਾ ਕੋਈ ਵੀ ਹੋ ਸਕਦਾ ਹੈ ਅਪਣਾ ਸਕਦੇ ਨੇ ਪਰ ਹੋ ਸਕਦਾ ਹੈ ਸਾਡੀ ਬੇਨਤੀ ਨੂੰ ਸੁਣ ਕੇ ਸਭ ਕੁਝ ਜਿਹੜਾ ਹੈ ਟਲ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ